ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਅੱਜ ਬਵੰਜਵਾਂ ਦਿਨ, ਅੱਜ ਬਵੰਜਵਾਂ ਦਿਨ ਹੈ ਔਰ ਇਕਵੰਜਵੇਂ ਦਿਨ ਕਿਸਾਨਾਂ ਦਾ ਇੱਕ ਗਰੁੱਪ ਵੀ ਮਰਨ ਵਰਤ ਤੇ ਬੈਠ ਗਿਆ। ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਇੱਕ ਸੌ ਗਿਆਰਾਂ ਕਿਸਾਨਾਂ ਦਾ ਗਰੁੱਪ ਬੈਠਾ ਤੇ ਅੱਜ ਉਹਨਾਂ ਦੇ ਮਰਨ ਵਰਤ ਦਾ ਦੂਜਾ ਦਿਨ ਹੈ। ਡੱਲੇਵਾਲ ਦੇ ਮਰਨ ਵਰਤ ਦਾ ਬਵੰਜਵਾਂ ਦਿਨ, ਇੱਕ ਸੌ ਗਿਆਰਾਂ ਕਿਸਾਨਾਂ ਦੇ ਮਰਨ ਵਰਤ ਦਾ ਅੱਜ ਦੂਜਾ ਦਿਨ ਹੈ। ਅੱਜ ਦੂਜਾ ਦਿਨ ਹੈ। ਹਰਿਆਣਾ ਪੁਲਿਸ ਦੇ ਜਵਾਨ ਵੀ ਮੋਰਚੇ ਵਾਲੀ ਥਾਂ ਤੇ ਤੈਨਾਤ ਨੇ ਤੇ ਪਲ ਪਲ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਫਿਲਹਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਐਮਐਸਪੀ ਤੋਂ ਇਲਾਵਾ ਹੋਰ ਤੇਰਾਂ ਮੰਗਾਂ ਨੇ ਜਿਸ ਨੂੰ ਲੈ ਕੇ ਲਗਾਤਾਰ ਸੰਘਰਸ਼ ਦੀ ਰਾਹ ਅਖਤਿਆਰ ਕੀਤੇ ਹੋਏ ਨੇ, ਮਰਨ ਵਰਤ ਤੇ ਨੇ ਔਰ ਮਰਨ ਵਰਤ ਦੇ ਉਹਨਾਂ ਦਾ ਅੱਜ ਬਵੰਜਵਾਂ ਦਿਨ ਹੈ। ਔਰ ਹਾਲਤ ਜੋ ਡਾਕਟਰ ਦੇ ਮੁਤਾਬਿਕ ਦੱਸੀ ਜਾ ਰਹੀ ਹੈ, ਇਸ ਕਦਰ ਨਾਸਾਜ਼ ਹੋ ਚੁੱਕੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਕਿ ਪਾਣੀ ਤੱਕ ਨਹੀਂ ਲੰਘਦਾ ਹੁਣ ਅੰਦਰ, ਪਾਣੀ ਤੱਕ ਨਹੀਂ ਪਚਾ ਪਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦਾ ਜੋ ਸਰੀਰ ਹੈ। ਰੋਹਿਤ ਬੰਸਲ ਸਾਡੇ ਨਾਲ ਖਨੌਰੀ ਬਾਰਡਰ ਤੋਂ ਜੁੜ ਚੁੱਕੇ ਨੇ। ਰੋਹਿਤ, ਕੀ ਜਾਣਕਾਰੀ ਹੈ, ਕਿਉਂਕਿ ਮਰਨ ਵਰਤ ਜੋ ਇੱਕ ਸੌ ਗਿਆਰਾਂ ਕਿਸਾਨਾਂ ਦਾ ਗਰੁੱਪ ਵੀ ਬੈਠਾ, ਅੱਜ ਦੂਜਾ ਦਿਨ ਹੈ ਔਰ ਜਗਜੀਤ ਸਿੰਘ ਡੱਲੇਵਾਲ ਦੀ ਤਾਂ ਸਿਹਤ ਇਸ ਕਦਰ ਹੈ, ਇਸ ਕਦਰ ਕਿ ਪਾਣੀ ਵੀ ਪਚਣਾ ਬੰਦ ਹੋ ਗਿਆ ਹੁਣ ਤੇ।
ਦੇਖੋ, ਜੇਕਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਮਰਨ ਵਰਤ ਦਾ ਬਵੰਜਵਾਂ ਦਿਨ ਹੋ ਚੁੱਕਿਆ ਹੈਗਾ ਔਰ ਦੂਸਰੇ ਪਾਸੇ ਇੱਕ ਸੌ ਗਿਆਰਾਂ ਜਿਹੜੇ ਕਿਸਾਨ ਆਗੂ ਆ ਉਹਨਾਂ ਦੇ ਵੱਲੋਂ ਵੀ ਆਪਣਾ ਮਰਨ ਵਰਤ ਦਾ ਦੂਸਰਾ ਦਿਨ ਅੱਜ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਜ਼ਿਕਰ ਕੀਤਾ ਜਾਵੇ ਤਾਂ ਲਗਾਤਾਰ ਸਿਹਤ ਉਹਨਾਂ ਦੀ ਵਿਗੜ ਰਹੀ ਹੈ, ਕਿਉਂਕਿ ਹੁਣ ਸਰੀਰ ਦੇ ਅੰਦਰ ਸਰੀਰ ਹੀ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੱਤਾ ਹੈਗਾ, ਕਿਉਂਕਿ ਜਿਹੜੇ ਆ ਇਹ ਏਰੀਏ ਹੁੰਦੇ ਨੇਗੇ ਇੱਥੋਂ ਮਾਸ ਬਿਲਕੁਲ ਅੰਦਰ ਨੂੰ ਧੱਸ ਚੁੱਕਾ ਹੈਗਾ, ਹੱਡੀਆਂ ਦੇ ਨਾਲ ਮਾਸ ਲੱਗ ਚੁੱਕਾ ਹੈਗਾ ਔਰ ਹੌਲੀ ਹੌਲੀ ਕਰਕੇ ਜਿਹੜਾ ਸਰੀਰ ਹੈਗਾ ਉਹ ਇੱਕ ਤਰੀਕੇ ਦੇ ਨਾਲ ਖਾਤਮੇ ਦੇ ਵੱਲ ਵਧ ਰਿਹਾ ਹੈਗਾ।
ਪੁੜਪੜੀਆਂ। ਹੂੰ
ਹੁੰਦਾ ਕੀ ਹੈ ਕਿ ਜਿਹੜੀ ਬਾਡੀ ਹੈ ਉਸ ਦੇ ਜਿਹੜੇ ਆਰਗਨ ਹੁੰਦੇ ਨੇ, ਖਾਸ ਤੌਰ ਤੇ ਅਸੀਂ ਕਹਿ ਲਈਏ ਕਿ ਚਾਹੇ ਸਾਡਾ ਗੁਰਦਾ ਹੈਗਾ, ਚਾਹੇ ਸਾਡਾ ਹੋਰ ਪਾਰਟ ਨੇ, ਉਹਨਾਂ ਨੂੰ ਇੱਕ ਸਰੀਰ ਦਾ ਪਾਰਟ ਹੈ ਜਿਹੜਾ ਜਾਂ ਸਰੀਰ ਦੇ ਜਿਹੜੇ ਸੈੱਲ ਨੇ ਉਹ ਪ੍ਰੋਟੈਕਟ ਕਰਦੇ ਹੈਗੇ। ਜਿੰਨੀ ਦੇਰ ਤੱਕ ਮੰਨ ਲਓ ਕੋਈ ਖਾਣ ਨੂੰ ਨਹੀਂ ਮਿਲਦਾ ਤਾਂ ਉਹ ਸਰੀਰ ਦੇ ਵੱਖ-ਵੱਖ ਜਿਹੜੇ ਆ ਸਾਡਾ ਮਾਸ ਹੁੰਦਾ ਉਸ ਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ, ਪਰ ਉਹ ਇਹਨਾਂ ਪਾਰਟ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦੇ। ਪਰ ਜਦੋਂ ਉਹ ਪਾਰਟ ਦੇ ਕਹਿ ਲਈਏ ਜਾਂ ਕਹਿ ਲਈਏ ਕਿ ਸਰੀਰ ਦਾ ਮਾਸ ਵੀ ਹਾਰ ਜਾਂਦਾ ਤਾਂ ਹੌਲੀ-ਹੌਲੀ ਉਸ ਪਾਰਟ ਦੇ ਉੱਪਰ ਅਟੈਕ ਹੋਣਾ ਸ਼ੁਰੂ ਹੋ ਜਾਂਦਾ। ਫਿਰ ਚਾਹੇ ਉਹ ਤੁਹਾਡੇ ਗੁਰਦੇ ਹੋਣ, ਤੁਹਾਡੇ ਕਿਡਨੀ ਹੋਵੇ, ਤੁਹਾਡੀਆਂ ਹੋਰ ਚੀਜ਼ਾਂ ਹੋਣ, ਤਾਂ ਉਹ ਹੁਣ ਸਿਚੁਏਸ਼ਨ ਆ ਗਈ ਹੈ ਕਿ ਜਿਹੜੇ ਸੈੱਲ ਨੇ ਸ਼ਾਇਦ ਉਹ ਵੀ ਕੁਝ ਦੇਰ ਤੱਕ ਜਵਾਬ ਦੇ ਦੇਣ ਔਰ ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਪਰ ਮਲਟੀ ਆਰਗਨ ਫੇਲੀਅਰ ਦਾ ਜਿਹੜਾ ਅਸੀਂ ਜ਼ਿਕਰ ਕਰਦੇ ਆਂਗੇ ਉਹ ਚੀਜ਼ ਇਸ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੂੰ ਝੇਲਣੀ ਪੈ ਸਕਦੀ। ਦੂਸਰੇ ਪਾਸੇ ਇਸ ਪਾਸੇ ਦੀਆਂ ਤਸਵੀਰਾਂ ਦਿਖਾ ਦਈਏ, ਜਿੱਥੇ ਇੱਕ ਪਾਸੇ ਡੱਲੇਵਾਲ ਸਾਹਿਬ ਨੂੰ ਬਵੰਜਾ ਦਿਨ ਹੋਏ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਸੌ ਗਿਆਰਾਂ ਉਹ ਯੋਧੇ ਨੇ ਜਿਹੜੇ ਕੱਲ ਤੋਂ ਲਗਾਤਾਰ ਆਪਣੇ ਮਰਨ ਵਰਤ ਦੀ ਸ਼ੁਰੂਆਤ ਕਰਕੇ ਬੈਠੇ ਹੋਏ ਨੇਗੇ। ਤਾਂ ਉਸੇ ਤਰੀਕੇ ਦੇ ਨਾਲ ਜਿਹੜੀਆਂ ਪੱਟੀਆਂ ਤੁਹਾਨੂੰ ਦਿਖਾਈ ਦਿੰਦੀਆਂ ਸੀਗੀਆਂ ਉਹ ਪੱਟੀਆਂ ਸਿਰ ਦੇ ਉੱਪਰ ਬੰਨੀਆਂ ਹੋਈਆਂ ਨੇ, ਗਲਾਂ ਦੇ ਵਿੱਚ ਜਿਹੜੇ ਬੈਨਰ ਲਟਕਾਏ ਹੋਏ ਸੀਗੇ ਉਹ ਬੈਨਰ ਤੁਹਾਨੂੰ ਨਜ਼ਰ ਆ ਰਹੇ ਨੇ ਔਰ ਕਾਲੀਆਂ ਲੋਈਆਂ ਜਿਹੜਾ ਇੱਕ ਪ੍ਰਦਰਸ਼ਨ ਹੁੰਦਾ ਹੈਗਾ ਕਾਲੀਆਂ ਲੋਈਆਂ ਦੇ ਜ਼ਰੀਏ ਉਹ ਪ੍ਰਦਰਸ਼ਨ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਕੀਤਾ ਜਾ ਰਿਹਾ ਔਰ ਹੌਸਲੇ ਨੇ ਜਿਹੜੇ ਉਹ ਤੁਹਾਨੂੰ ਬੁਲੰਦ ਨੇ ਜਿਹੜੇ ਇਸ ਜਗ੍ਹਾ ਦੇ ਉੱਪਰ ਸਾਫ਼ ਤਰੀਕੇ ਦੇ ਨਾਲ ਨਜ਼ਰ ਆਉਂਦੇ ਨੇ। ਤਾਂ ਗੱਲਬਾਤ ਕਰ ਲੈਂਦੇ ਕਿ ਕਿਸ ਤਰੀਕੇ ਦਾ ਜਿਹੜਾ ਪਹਿਲਾ ਦਿਨ ਸੀਗਾ ਜੀ। ਸਤਿ ਸ਼੍ਰੀ ਅਕਾਲ ਜੀ, ਦੂਜਾ ਦਿਨ ਅੱਜ ਤੁਹਾਡਾ ਮਰਨ ਵਰਤ ਦਾ ਸ਼ੁਰੂ ਹੋ ਚੁੱਕਿਆ ਹੈਗਾ। ਕੱਲ੍ਹ ਦਾ ਕੁਝ ਨਹੀਂ ਖਾਧਾ, ਕੱਲ੍ਹ ਦਾ ਦਿਨ ਲੰਘ ਗਿਆ, ਅੱਜ ਦੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ।
ਬਿਲਕੁਲ ਜੀ, ਜਦੋਂ ਇਹ ਜਥਾ ਤੋਰਿਆ ਗਿਆ, ਪਹਿਲੋਂ ਮੀਟਿੰਗਾਂ ਕੀਤੀਆਂ ਗਈਆਂ ਵੀ ਮਾਨਸਿਕ ਤੌਰ ਤੇ ਤਿਆਰ ਆ ਉਹੋ ਹੀ ਬੰਦੇ ਜਾਣ। ਚਾਰ ਪੰਜ ਸੌ ਦਾ ਇਕੱਠ ਹੀ, ਉਹਦੇ ਵਿੱਚੋਂ ਜਾਂ ਇੱਕ ਸੌ ਗਿਆਰਾਂ ਬੰਦੇ ਛਾਂਟੇ ਗਏ। ਫਿਰ ਇਹ ਵੀ ਅਨਾਉਂਸਮੈਂਟ ਕੀਤੀ ਵੀ ਜਿਹੜਾ ਕੋਈ ਦਵਾਈ ਲੈਂਦਾ ਉਹ ਵੀ ਨਾ ਜਾਵੇ, ਪਰ ਜਿਨ੍ਹਾਂ ਨੇ ਸ਼- ਨਾਂ ਲਿਖਾ ਲਿਆ ਸੀ ਉਹਨਾਂ ਮਾਨਸਿਕ ਤੌਰ ਤੇ ਤਿਆਰ ਸੀ ਵੀ ਜਾਂ ਅਸੀਂ ਸ਼ਹੀਦ ਹੋ ਕੇ ਆਵਾਂਗੇ ਤੇ ਜਾਂ ਇਹ ਮੰਗਾਂ ਭਾਰਤ ਸਰਕਾਰ ਕੋਲ ਮਨਾ ਕੇ ਆਵਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਬਵੰਜਾ ਦਿਨ ਹੋ ਗਿਆ, ਤਿਲ ਤਿਲ ਜਾਂ ਮੌਤ ਵੱਲ ਵੱਧ ਰਹੇ ਨੇ। ਇਹਨਾਂ 'ਚ ਰੋਸ ਸੀ ਵੀ ਭਾਰਤ ਸਰਕਾਰ ਹਜੇ ਤੱਕ ਗੱਲਬਾਤ ਸੁਣਨ ਨੂੰ ਤਿਆਰ ਨਹੀਂ, ਫਿਰ ਆਪਾਂ ਵੀ ਸ਼ਹੀਦੀ ਦੇਵਾਂਗੇ ਸ਼ਾਂਤਮਈ।
ਖਾਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਈ।
ਹਾਂਜੀ ਹਾਂਜੀ ਬਿਲਕੁਲ।
ਕਿ ਤੁਸੀਂ ਕਿਹੜੀ ਜਗ੍ਹਾ ਤੋਂ ਆ, ਨਾਮ ਜ਼ਰੂਰ ਦੱਸ ਦਿਓ ਆਪਣਾ।
ਮੇਰਾ ਨਾਮ ਮਤਾਬ ਸਿੰਘ ਹੈ, ਪਿੰਡ ਗੁੱਜਰ ਹੈ, ਜ਼ਿਲ੍ਹਾ ਫਰੀਦਕੋਟ ਹੈ ਜੀ।
ਬਾਪੂ ਜੀ, ਦਵਾਈ ਦਵਾਈ ਤਾਂ ਨਹੀਂ ਕੋਈ ਚੱਲਦੀ ਸੀ?
ਚੱਲਦੀ ਸੀ, ਗੋਡਿਆਂ ਦੀ ਬੰਦ ਕਰਤੀ ਜੀ।
ਤਾਂ ਹੁਣ ਕੋਈ ਦਰਦ ਤਕਲੀਫ ਕੋਈ
ਕੋਈ ਗੱਲ ਨਹੀਂ ਜੀ, ਕੁਛ ਨਹੀਂ ਹੁੰਦਾ, ਜੋ ਹੋਈ ਜਾਂਦਾ ਹੋਈ ਜਾਣ ਦਿਓ। ਜੇ ਸਰੀਰ ਹੀ ਜਦੋਂ ਤਿਆਗ ਦਿੱਤਾ ਤੇ ਫਿਰ ਹੋਇਆ ਇਹ ਤੋਂ ਬਾਅਦ ਕੀ ਜੀ।
ਘਰਦਿਆਂ ਘਰਦਿਆਂ ਨਾਲ ਕੋਈ ਗੱਲਬਾਤ ਹੋ ਪਾਈ ਸੀਗੀ ਮਰਨ ਵਰਤ ਤੋਂ ਪਹਿਲਾਂ?
ਪਹਿਲਾਂ ਜ਼ਰੂਰੀ ਜੀ, ਜ਼ਰੂਰੀ ਇਹ ਗੱਲ ਪਹਿਲਾਂ। ਉਹ ਤਾਂ ਕਹਿੰਦੇ ਸੀ ਨਹੀਂ, ਪਰ ਮੈਂ ਕਿਹਾ ਨਹੀਂ, ਕਹਿੰਦੇ ਫਿਰ ਠੀਕ ਹੈ ਜੇ ਨਹੀਂ ਤੇ।
ਤੇ ਘਰਦੇ ਸਹਿਮਤ ਹੋ ਗਏ?
ਹਾਂਜੀ, ਹੋ ਗਏ। ਜਦੋਂ ਮੈਂ ਉਹਨਾਂ ਨੂੰ ਆਖਿਆ ਵੀ ਨਹੀਂ, ਮੈਂ ਤਾਂ ਇਹ ਕੰਮ ਕਰਨਾ, ਉਹਦੇ ਫਿਰ ਠੀਕ ਆ।
ਤਾਂ ਇਸ ਪਾਸੇ ਵੀ ਬਾਪੂ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ, ਕਿਹੜੀ ਜਗ੍ਹਾ ਤੋਂ?
ਪਿੰਡ ਸਾਦੀ ਹਰੀ ਹੈ ਜੀ, ਨਾਮ ਸੁਖਚੈਨ ਸਿੰਘ ਜੀ।
ਸੁਖਚੈਨ ਜੀ, ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਮੈਂ ਵੀ ਮਰਨ ਵਰਤ ਤੇ ਬੈਠਣਾ ਹੈਗਾ? ਕਈ ਵਾਰੀ ਮੈਂ ਸਿੱਧਾ ਸਵਾਲ ਜਾ ਕਰਦਾ ਹੈਗਾ ਕਿ ਯੂਨੀਅਨ ਵਾਲੇ ਕਹਿੰਦੇ ਭਾਈ ਤੂੰ ਬੈਠਣਾ, ਕੋਈ ਉਹ ਕਿਹਾ ਸੀ ਕਿ ਆਪ ਦਾ ਵੀ ਦਿਲ ਸੀਗਾ?
ਨਹੀਂ, ਇਹ ਜਥੇ ਜਥੇਬੰਦੀ ਵੱਲੋਂ ਜੀ ਮਤਲਬ ਆਮ ਲੋਕ ਕਹਿਣ ਲੱਗੇ ਵੀ ਅਸੀਂ ਖੁਦਕੁਸ਼ੀ ਕਰਾਂਗੇ, ਨਹਿਰਾਂ 'ਚ ਛਾਲਾਂ ਮਾਰਾਂਗੇ ਜਾਂ ਅੱਗ ਲਾ ਕੇ ਸੜ ਜਾਂਗੇ ਜਾਂ ਅਸੀਂ ਗਲ ਫਾਹਾ ਲੈ ਲਾਂਗੇ, ਵੀ ਉਹ ਜਿਹੜੇ ਸਾਡੇ ਉਰੇ ਸ਼ਰਧਾਲੂ ਸੇਵਾਦਾਰ ਹੈਗੇ ਨੇ ਸਾਰੇ, ਉਹਨਾਂ ਦੇ ਵਿੱਚੋਂ ਆਵਾਜ਼ਾਂ ਉੱਠਣ ਲੱਗ ਗਈਆਂ ਸੀ ਵੀ ਡੱਲੇਵਾਲ ਸਾਹਿਬ ਦੀ ਕਿਵੇਂ ਜਾਨ ਬਚਾਈ ਜਾਵੇ, ਸਰਕਾਰ ਮੰਨਦੀ ਨਹੀਂ ਹੈਗੀ ਵੀ ਅਸੀਂ ਖੁਦ ਖੁਦਕੁਸ਼ੀ ਕਰਾਂਗੇ। ਉਹਨੂੰ ਰੋਕਣ ਕਰਕੇ ਨਾ ਇਹ ਫੈਸਲਾ ਲਿਆ ਗਿਆ ਵੀ ਦਵਾਈਆਂ ਦਵਾਈਆਂ ਖਾਂਦੇ ਸੀ, ਛੱਡਤੀਆਂ ਦਵਾਈਆਂ ਕੱਲ੍ਹ, ਵੀ ਜਦੋਂ ਮਰਨਾ ਹੀ ਹੈ ਦਵਾਈ ਕੀ ਕਰਨੀ।
ਕਾਹਦੀ ਕਾਹਦੀ ਦਵਾਈ ਚੱਲਦੀ ਸੀ ਤੁਹਾਡੀ?
ਮੇਰੀ ਇੱਕ ਸ਼ੂਗਰ ਦੀ ਚੱਲਦੀ ਹੈ ਜੀ, ਬਾਕੀ ਕੋਈ ਬਾਡੀ ਵਾਸਤੇ ਢੂਹੀ 'ਚ ਦਰਦ ਰਹਿੰਦਾ, ਲੱਤਾਂ ਬਾਹਾਂ 'ਚ ਵੀਕਨੈਸ ਨਾਲ।
ਤਾਂ ਇਹ ਇਹ ਕੱਲ੍ਹ ਦੀ ਤੁਸੀਂ ਦਵਾਈ ਨਹੀਂ ਲਈ, ਹਾਲੇ ਤੱਕ ਕੋਈ ਦੁੱਖ ਤਕਲੀਫ ਹੋ ਰਹੀ ਹੋਵੇ?
ਨਹੀਂ, ਸਿਰ ਸਿਰ ਦਰਦ ਹੈ ਜੀ ਬਸ ਇਕੱਲਾ, ਹੋਰ ਕੋਈ ਤਕਲੀਫ ਨਹੀਂ ਹੈ ਜੀ।
ਤੇ ਜੇ ਤੁਹਾਨੂੰ ਕੋਈ ਦਵਾਈ ਦੀ ਲੋੜ ਪਈ ਲਓਗੇ ਫਿਰ?
ਨਹੀਂ ਲੈਂਦੇ ਜੀ, ਜਦੋਂ ਮਰਨ ਵਾਸਤੇ ਬੈਠੇ ਹਾਂ ਜੀ, ਦਵਾਈ ਕਾਹਦੇ ਵਾਸਤੇ ਲੈਣੀ ਹੈ? ਤੇ ਡੱਲੇਵਾਲ ਸਾਹਿਬ ਦੇ ਜਾਨ ਬਚਾਉਣੀ ਹੈ, ਸਾਡੀਆਂ ਮੰਗਾਂ ਨੇ ਜਿਹੜੀਆਂ ਮਨਜ਼ੂਰ ਕਰਾਉਣੀਆਂ ਨੇ, ਅਸੀਂ ਤਾਂ ਮਰਨ ਵਾਸਤੇ ਬੈਠੇ ਹਾਂ, ਦਵਾਈ ਕਾਹਦੇ ਵਾਸਤੇ ਲੈਣੀ ਹੈ ਜੀ?
ਹੌਸਲਾ ਮਾੜੇ ਆਪਣੇ ਨਾਲ ਮਾੜੀ ਜਿਹੀ ਸੱਟ ਵੱਜ ਜੇ ਆਪਾਂ ਡਾਕਟਰ ਕੋਲੇ ਭੱਜਦੇ ਹਾਂ। ਹੌਸਲਾ ਬਹੁਤ ਚਾਹੀਦਾ ਏਡੀ ਗੱਲ ਕਹਿਣ ਲਈ ਕਿ ਮੈਂ ਮਰਨ ਵਰਤ ਤੇ ਬੈਠਾ ਹੁਣ ਮਰਨ ਲਈ ਤਿਆਰ ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਸਰੀਰ ਕੋਈ ਬੰਦਾ ਛੱਡਣ ਨੂੰ ਤਿਆਰ ਨਹੀਂਗਾ। ਇਹ ਹੌਸਲਾ ਕਿਵੇਂ ਆਇਆ ਔਰ ਕਿਵੇਂ ਇਹ ਮੰਨ ਲਓ ਤਾਕਤ ਹੈ ਜਿਹੜੀ ਉਹ ਤੁਹਾਡੇ ਅੰਦਰ ਆਉਂਦੀ ਹੈ?
ਇਹ ਹੌਸਲਾ ਸਾਡੇ ਪਹਿਲਾਂ ਤੋਂ ਸਾਡਾ ਜਜ਼ਬਾ ਹੀ ਸਾਡੇ ਪੰਜਾਬ ਦੇ ਲੋਕਾਂ ਦਾ, ਅਠਾਨਵੇਂ ਪਰਸੈਂਟ ਸਾਡੀਆਂ ਸ਼ਹੀਦੀਆਂ ਨੇ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ।
ਜਜ਼ਬਾ ਸਾਡੇ ਅੰਦਰ, ਜਨੂੰਨ ਹੈ। ਜੇ ਅਸੀਂ ਕੰਮ ਕਰਦੇ ਹਾਂ ਖੇਤੀ ਦੇ ਵਿੱਚ, ਸਾਡੇ ਕਹੀ ਵੱਜਦੀ ਹੈ, ਦਾਤੀ ਵੱਜਦੀ ਹੈ, ਅਸੀਂ ਕੋਈ ਘਰੇ ਉੱਥੇ ਪੱਟੀ ਬੰਨ੍ਹ ਕੇ ਕੰਮ ਕਰੀ ਜਾਂਦੇ ਸਾਰਾ ਖੇਤ। ਜਦੋਂ ਅਸੀਂ ਮਥੇ ਲਿਆ ਵੀ ਇਸਨੇ ਮਰਨਾ ਹੈ, ਜਾਂ ਸਾਡੀਆਂ ਜਿੱਤਾਂ ਮੰਗਾਂ ਮਨਜ਼ੂਰ ਹੋਣ, ਜਾਂ ਸਾਡਾ ਨੇਤਾ ਐਡਾ ਵੱਡਾ ਆਗੂ, ਸਾਡਾ ਯੋਧਾ ਜਰਨੈਲ, ਉਹ ਸਾਡੇ ਵਾਸਤੇ ਮਰ ਰਿਹਾ, ਅਸੀਂ ਨਹੀਂ ਮਰ ਸਕਦੇ ਜੀ।
ਪੋਤੇ ਦੋਤੇ ਹੋਣਗੇ, ਉਹਨਾਂ ਦਾ ਪਿਆਰ ਹੁੰਦਾ ਹੈਗਾ, ਉਹਨਾਂ ਨੇ ਨਹੀਂ ਕਿਹਾ ਵੀ ਦਾਦਾ ਜੀ ਰਹਿਣ ਦਿਓ ਜਾਂ ਨਾਨਾ ਜੀ ਰਹਿਣ ਦਿਓ, ਜਾਂ ਤੁਹਾਡੇ ਬੇਟਿਆਂ ਨੇ ਕਿਹਾ ਹੋਊਗਾ?
ਮੇਰਾ ਪੋਤਾ ਕਹਿੰਦਾ ਸੀ ਦਸ ਗਿਆਰਾਂ ਸਾਲ ਦਾ, ਕਹਿੰਦਾ ਤਾਂ ਦਾਦੂ ਨਾਲ ਬੈਠੀ ਵੀ, ਮੈਂ ਕਿਹਾ ਜਿਹੜਾ ਮੇਰਾ ਵੱਡਾ ਜਰਨੈਲ, ਮੇਰਾ ਸੂਬਾ ਪ੍ਰਧਾਨ ਬੈਠੇ, ਮੈਂ ਕਿਉਂ ਨਹੀਂ ਬੈਠੂੰਗਾ, ਵੀ ਮੈਂ ਬੈਠੂੰਗਾ। ਕਿਸੇ ਨੇ ਤਰ੍ਹਾਂ ਹੈ ਜੀ ਨਹੀਂ ਹੈ ਜੀ।
ਮਨਾ ਲੈ ਕਰਦੇ, ਮਨਾ ਲੈ ਕਰਦੇ, ਮੈਂ ਕਿਹਾ ਕਰਦੇ ਮੰਨ ਕੇ ਬਾਅਦ ਚੋਂ।
ਹਾਂ ਜੀ ਹਾਂ, ਕੋਈ ਦਿੱਕਤ ਨਹੀਂ।
ਤਾਂ ਤੁਸੀਂ ਇੱਕ ਸੌ ਗਿਆਰਾਂ ਬੰਦਿਆਂ ਦਾ ਤੁਹਾਡਾ ਪੂਰਾ ਕਹਿ ਲਈਏ ਕਿ ਜਥਾ ਹੈਗਾ ਜਿਹੜਾ ਕੱਲ੍ਹ ਤੋਂ ਮਰਨ ਵਰਤ ਤੇ ਬੈਠਾ ਹੈ। ਰਾਤ ਦੇ ਸਮੇਂ ਕਿਸੇ ਨੂੰ ਕੋਈ ਤਕਲੀਫ ਆਈ ਹੋਵੇ, ਕੋਈ ਪ੍ਰੋਬਲਮ ਆਈ ਹੋਵੇ?
ਨਹੀਂ, ਬਿਲਕੁਲ ਅਜੇ ਤੱਕ ਚੜ੍ਹਦੀ ਕਲਾ ਦੇ ਵਿੱਚ ਹੈ। ਕੱਲ੍ਹ ਬੀਪੀ ਚੈੱਕ ਕੀਤੇ, ਸ਼ੂਗਰ, ਭਾਰ ਤੋਲਿਆ ਗਿਆ, ਹੁਣ ਫਿਰ ਡਾਕਟਰ ਕਰਨਗੇ। ਹੁਣ ਹਜੇ ਤੱਕ ਸਿੰਘ ਪੂਰੇ ਚੜ੍ਹਦੀ ਕਲਾ ਦੇ ਵਿੱਚ।
ਤਾਂ ਤਸਵੀਰਾਂ ਇੱਕ ਵਾਰ ਪ੍ਰਮੋਦ ਪਿੱਛੇ ਦੀਆਂ ਜ਼ਰੂਰ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਬਹੁਤ ਸਾਰੇ ਕਹਿ ਲਈਏ ਕਿ ਕਿਸਾਨ ਆਗੂ ਨੇ, ਪਿੱਛੇ ਵੀ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਕਿਵੇਂ ਆ ਸਿਹਤਾਂ ਹੁਣ?
ਠੀਕ ਹੈ ਜੀ, ਵਧੀਆ, ਕਿਰਪਾ ਮਾਲਕ ਦੀ।
ਕੱਲ੍ਹ ਦਾ ਕੁਝ ਖਾਧਾ ਨਹੀਂ, ਕੋਈ ਤਕਲੀਫ ਆ ਰਹੀ ਹੋਵੇ?
ਨਹੀਂ ਨਹੀਂ, ਕੋਈ ਤਕਲੀਫ ਨਹੀਂ ਆ ਰਹੀ। ਤੇ ਸਾਡੇ ਆਗੂ ਨੂੰ ਨਹੀਂ ਆ ਰਹੀ, ਸਾਨੂੰ ਕਾਹਦੀ ਆਉਣੀ ਹੈ? ਹਜੇ ਸਾਨੂੰ ਤਾਂ ਇੱਕ ਦਿਨ ਹੀ ਹੋਇਆ। ਮਾਲਕ ਦੀ ਕਿਰਪਾ, ਅਰਦਾਸ 'ਚ ਸ਼ਕਤੀ ਇੰਨੀ ਹੈ, ਅਰਦਾਸ ਨੂੰ ਗਿਣ ਨਹੀਂ ਰਹੀ ਦੁਨੀਆ। ਜਿਹੜੇ ਸ- ਸਿੱਖ ਦਾ ਅਰਦਾਸ ਨੂੰ ਇੰਨਾ ਗਿਣਦਾ ਵੀ ਮਰ ਜਾਈਏ ਤੇ ਕੋਈ ਡਰ ਨਹੀਂ, ਵੀ ਅਰਦਾਸ ਨਾ ਝੂਠੀ ਹੋਵੇ।
ਅਰਦਾਸ ਕਰਕੇ ਕੱਲ੍ਹ ਤੁਸੀਂ ਬੈਠੇ ਹੋ ਸਾਰੇ, ਜਿੰਨੇ ਵੀ ਤੁਸੀਂ ਸੰਗਠਨ ਅਰਦਾਸ ਕੀਤੀ ਫਿਰ ਇੱਥੇ ਬੈਠੇ।
ਅਰਦਾਸ ਕਰਕੇ ਅਰਦਾਸ ਕਰਕੇ ਬੈਠੇ ਹਾਂ ਜੀ। ਹਾਂਜੀ ਹਾਂ, ਅਰਦਾਸ ਕਰਕੇ ਬੈਠੇ ਹਾਂ। ਸਾਡਾ ਕੰਮ ਕਾਰਜ ਹੀ ਹਰੇਕ ਅਰਦਾਸ ਕਰਕੇ ਸ਼ੁਰੂ ਹੁੰਦਾ ਸਿੱਖ ਦਾ, ਜੋ ਵੀ ਹੁੰਦਾ। ਡੱਲੇਵਾਲ ਵੀ ਅਰਦਾਸ ਕਰਕੇ ਬੈਠੇ ਆ ਵੀ ਮੈਂ ਸੰਗਤਾਂ ਦੀ ਜਿੱਤ ਝੋਲੀ ਪਾ ਦਿਆਂ। ਕੋਈ ਇੱਕ ਇੱਕ ਦੀ ਖਾਤਰ ਨਹੀਂ ਡੱਲੇਵਾਲ ਬੈਠਾ, ਇੱਕ ਦੀ ਖਾਤਰ ਅਸੀਂ ਨਹੀਂ ਬੈਠੇ, ਕੋਈ ਆਪ ਦੀ ਖਾਤਰ ਨਹੀਂ ਬੈਠੇ, ਸਾਰੀ ਜਨਤਾ ਦੀ ਖਾਤਰ ਵਿੱਚ ਇਹ ਤੁਸੀਂ ਵੀ ਹੋ। ਇਹ ਰੋਟੀ ਦਾ ਮਸਲਾ ਕੋਈ ਨਹੀਂ, ਚਲੋ ਠੀਕ ਹੈ, ਤੁਸੀਂ ਆਉਂਦੇ ਹੋ, ਤੁਹਾਡੀ ਡਿਊਟੀ ਹੈ, ਇਹ ਰੋਟੀ ਦਾ ਮਸਲਾ।
ਬਿਲਕੁਲ,
ਜੋ ਆਪਣੇ ਕੋਲ ਜ਼ਮੀਨ ਗਈ, ਆਪਣੇ ਕੀ ਮੈਨੂੰ ਅੱਜ ਕਣਕ ਵੇਖੋ ਹੁਣ ਪੈਂਤੀ ਚਾਲੀ ਚਾਰ ਹਜ਼ਾਰ ਨੂੰ ਹੋ ਗਈ, ਪੈਂਤੀ ਸੌ ਚਾਰ ਹਜ਼ਾਰ ਨੂੰ, ਤੇ ਅੱਜ ਕਣਕ ਆਟਾ ਕੀ ਹੋ ਗਿਆ।
ਬਹੁਤ ਸਾਰੇ ਲੋਕਾਂ ਕੋਲ ਕਹਿੰਦੇ ਜ਼ਮੀਨ ਨਹੀਂ ਜ਼ਮੀਰ ਹੈ, ਇਹ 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 ਨਾਰਾ ਬਹੁਤ ਦਿੱਤਾ ਗਿਆ ਸੀ ਪਿਛਲੇ ਅੰਦੋਲਨ ਦੇ ਦੌਰਾਨ।
ਹਾਂਜੀ ਹਾਂਜੀ, ਕੋਈ ਜ਼ਮੀਨ ਇੱਥੇ ਵੀ ਹੈ, ਵੀ ਕਈ ਬਿਨਾਂ ਜ਼ਮੀਨ ਵਾਲੇ ਵੀ ਹੈ, ਜਿਹੜਾ ਕੋਈ ਹੋਰ ਛੋਟੇ ਮੋਟੇ ਕਾਰੋਬਾਰ ਹੈ ਉਹ ਵੀ ਹੈ, ਸਾਡੇ ਨਾਲ ਵੀ ਬੈਠੇ ਆ ਜਿਹਨਾਂ ਜ਼ਮੀਨ ਹੈ। ਨਹੀਂ ਜਿਹਦੀ ਜ਼ਮੀਨ ਹੈ ਨਹੀਂ, ਉਹ ਜ਼ਮੀਨ ਵਾਲਾ ਵੀ ਨਹੀਂ ਆਉਂਦਾ।
ਤੁਹਾਡਾ ਨਾਮ ਤੇ ਤੁਹਾਡੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਓ ਤਾਂ ਕਿ ਆਂਢੀ ਗੁਆਂਢੀ ਪਿੰਡਾਂ ਨੂੰ ਪਤਾ ਲੱਗ ਜੇ ਕਿ ਸਾਡੇ ਏਰੀਏ 'ਚ ਵੀ ਇੱਕ ਬਾਪੂ ਹੈ ਜਿਹੜਾ ਬੈਠਾ ਹੋਇਆ ਉੱਥੇ।
ਸਾਡਾ ਪਿੰਡ ਕੋਟ ਸ਼ਮੀਰ ਹੈ ਜੀ, ਨਾਮ ਮੇਰਾ ਬਹਾਦਰ ਸਿੰਘ ਹੈ, ਬਠਿੰਡੇ ਜ਼ਿਲ੍ਹੇ 'ਚ ਪੈਂਦਾ।
ਕੋਟਸ਼ਮੀਰ ਪਿੰਡ ਬੈਲ ਵਾਲਾ ਜਿਹੜਾ ਕਹਿੰਦੇ ਆ,
ਹਾਂਜੀ ਹਾਂ, ਬਠਿੰਡੇ ਜ਼ਿਲ੍ਹੇ 'ਚ ਪੈਂਦਾ।
ਮੇਰਾ ਪਿੰਡ ਪੱਕਾ ਕਲਾਂ ਤੁਹਾਡੇ ਗੁਆਂਢ 'ਚ।
ਠੀਕ ਹੈ ਠੀਕ ਹੈ, ਗੁਆਂਢੀ ਹੈ ਫਿਰ ਤਾਂ।
ਹਾਂ, ਤੇ ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਹਾਂਜੀ।
ਮੇਰਾ ਨਾਮ ਹਰਭਗਵਾਨ ਸਿੰਘ ਹੈ, ਪਿੰਡ ਲੰਬੀ ਹੈ ਜੀ।
ਅੱਛਾ, ਤੁਸੀਂ ਲੰਬੀ ਤੋਂ ਆਏ ਹੋ ਤੇ ਕੱਲ੍ਹ ਦੇ ਤੁਸੀਂ ਮਰਨ ਵਰਤ ਤੇ ਬੈਠੇ ਹੋ, ਹਾਲੇ ਤੱਕ ਕੋਈ ਤਕਲੀਫ ਆ ਰਹੀ ਹੋਵੇ? ਕਿਉਂਕਿ ਦਵਾਈਆਂ ਬਹੁਤ ਸਾਰਿਆਂ ਦੀ ਚੱਲਦੀਆਂ ਬਹੁਤ, ਤੁਹਾਡਾ ਕੋਈ ਚੱਲਦੀ ਸੀ ਦਵਾਈ ਇਸ ਤੋਂ ਪਹਿਲਾਂ?
ਨਹੀਂ ਜੀ, ਬਿਲਕੁਲ ਕੋਈ ਦਵਾਈ ਨਹੀਂ ਚੱਲਦੀ ਸੀ, ਕੋਈ ਤਕਲੀਫ ਨਹੀਂ। ਸੱਚੇ ਪਾਤਸ਼ਾਹ ਦੀ ਮਿਹਰ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਹੈ। ਇਹਨਾਂ ਸਰਕਾਰਾਂ ਦੇ ਦਿਮਾਗ ਨੂੰ ਉਹ ਸੈੱਟ ਕਰੂਗਾ। ਇਹਨਾਂ ਦਾ ਜਿਹੜਾ ਇਹ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਮੰਨੂ ਲੋਕ ਹੈ, ਇਹ ਉਹ ਲੋਕ ਹੈ ਜਿਹੜੇ ਔਰੰਗਜ਼ੇਬ ਦੇ ਰਸਤੇ ਤੇ ਚੱਲਦੇ ਹੈ। ਅਸੀਂ ਉਹ ਲੋਕ ਹੈ ਜਿਹੜੇ ਬਾਬੇ ਦੇ ਰਸਤੇ ਤੇ ਚੱਲਦੇ ਹੈ, ਬਾਬੇ ਨਾਨਕ ਦੇ ਰਸਤੇ ਤੇ ਚੱਲਦੇ ਹੈ। ਅਸੀਂ ਭਾਣਾ ਮੰਨਣ ਵਾਲੇ ਹੈ, ਅਸੀਂ ਉਸ ਦਾ ਭਾਣਾ ਮੰਨ ਕੇ ਇੱਥੇ ਬੈਠੇ ਹੈ, ਉਹਦੇ ਭਾਣੇ 'ਚ ਬੈਠੇ ਹੈ ਵੀ ਸੱਚੇ ਪਾਤਸ਼ਾਹ ਜਿਹੋ ਜਿਹੇ ਸ਼ਾਸਕ ਤੁਸੀਂ ਦਿੱਤੇ ਹੈ, ਉਹਨਾਂ ਸ਼ਾਸਕਾਂ ਨਾਲ ਅਸੀਂ ਜੂਝ ਰਹੇ ਹਾਂ, ਤੇ ਹੁਣ ਤੁਸੀਂ ਆਪ ਹੀ ਕਿਰਪਾ ਕਰੋ ਇਹਨਾਂ ਸ਼ਾਸਕਾਂ ਦੇ ਮਨਾਂ ਦੇ ਵਿੱਚ ਗੈਰਤ ਕੱਢ ਕੇ ਆਪਣੀ ਪਰਜਾ ਪ੍ਰਤੀ ਜਿਹੜੀ ਹਮਦਰਦੀ ਪੈਦਾ ਹੋਵੇ ਤੇ ਲੋਕਾਂ ਨੂੰ ਜਿਹੜਾ ਉਹਦੇ ਹੱਕ ਮਿਲਣ। ਜਿਹੜਾ ਹਾਕਮ ਹੁੰਦਾ ਉਹਨਾਂ ਨੂੰ ਉਹਨਾਂ ਤੋਂ ਹੀ ਹੱਕ ਮੰਗੇ ਜਾਂਦੇ ਹੈ, ਉਹਨਾਂ ਨੂੰ ਹੱਕ ਦੇਣੇ ਵੀ ਚਾਹੀਦੇ ਹੈ।
ਦੂਜੀ ਚੀਜ਼ ਇੱਕ ਹੋਰ ਹੈ ਕਿ ਪਹਿਲਾਂ ਤਾਂ ਇੱਕ ਡੱਲੇਵਾਲ ਇੱਥੇ ਸਾਨੂੰ ਦਿਖਾਈ ਦਿੰਦਾ ਸੀ, ਹੁਣ ਇੱਕ ਸੌ ਬਾਰਾਂ ਡੱਲੇਵਾਲ ਹੋ ਚੁੱਕੇ ਆ ਇਸ ਜਗ੍ਹਾ ਤੇ।
ਦੇਖੋ ਜੀ, ਜੇ ਹਾਕਮ ਦਾ ਇਹ ਰਵੱਈਆ ਰਿਹਾ ਤਾਂ ਹੁਣ ਤਾਂ ਇੱਕ ਸੌ ਬਾਰਾਂ ਹੋਏ ਹੈ ਤੇ ਬਾਰਾਂ ਸੌ ਬਾਰਾਂ ਹੁੰਦੇ ਵੀ ਕਿਹੜਾ ਦੇਰ ਲੱਗਣੀ ਹੈ, ਕਿਉਂਕਿ ਇਸ ਕੌਮ ਨੂੰ ਤਾਂ ਝੱਲ ਹੈ। ਤੁਸੀਂ ਦੇਖਿਆ ਹੋਣਾ ਜਕਰੀ ਜ਼ਕਰੀਆ ਖਾਨ ਦੇ ਸਮੇਂ ਉਹ ਜਦੋਂ ਸਿਰਾਂ ਦੇ ਮੁੱਲ ਪਾਤੇ ਫੜ ਫੜ ਕੇ ਲੋਕਾਂ ਨੂੰ ਲਿਆਏ, ਇੱਕ ਚੁਰਸਤੇ ਦੇ ਵਿੱਚ ਦੂਜੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਬਾਰੇ ਚੁਰਸਤੇ ਦੇ ਵਿੱਚ ਉਹਨਾਂ ਦਾ ਕਤਲ ਕਰਦੇ ਸੀ, ਤਾਂ ਉੱਥੋਂ ਲਾਈਨ ਦੇ ਵਿੱਚੋਂ ਅੱਗੇ ਨਿਕਲ ਕੇ ਕਹਿੰਦੇ ਸੀ ਮੁਕਤ ਮੇਰੀ ਵਾਰੀ। ਅਸੀਂ ਤਾਂ ਮਤਲਬ ਉਹਨਾਂ ਲੋਕਾਂ ਚੋਂ ਹੈ ਜਿੱਥੇ ਕਤਲ ਕਰਨ ਵਾਲੇ ਨੂੰ ਮੁਕਤੀ ਦਾ ਦਾਤਾ ਸਮਝਿਆ ਜਾਂਦਾ ਹੈ। ਤਾਂ ਫਿਰ ਇਹ ਇਹ ਹੁਣ ਤਾਂ ਬਾਰਾਂ ਇੱਕ ਸੌ ਬਾਰਾਂ ਹੋਏ ਹੈ, ਫਿਰ ਬਾਰਾਂ ਸੌ ਬਾਰਾਂ ਹੋਣ ਹੁੰਦਿਆਂ ਕਿਹੜਾ ਦੇਰ ਲੱਗਦੀ ਹੈ।
ਯਾਨੀ ਕਿ ਸੰਘਰਸ਼ ਜੋ ਹੈ ਜਾਰੀ ਰਹੇਗਾ ਔਰ ਹੋਰ ਜ਼ਿਆਦਾ ਹੋਰ ਜ਼ਿਆਦਾ ਜਜ਼ਬੇ ਦੇ ਨਾਲ ਜਾਰੀ ਰਹੇਗਾ।
ਤੁਸੀਂ ਸਿੱਖ ਇਤਿਹਾਸ ਦੀ ਗੱਲ ਛੇੜ ਲਈ ਤਾਂ ਮੇਰੇ ਇੱਕ ਗੱਲ ਯਾਦ ਆ ਗਈ ਕਿ ਸਵਾਈ ਦਾ ਜਿਹੜਾ ਅਸੀਂ ਜ਼ਿਕਰ
ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਉਹਨਾਂ ਦੇ ਸਮਰਥਕ ਕਿਸਾਨ ਕਿੰਨਾ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਵੀ ਜੋ ਹੈ ਇਸ ਜਜ਼ਬੇ ਦੇ ਜ਼ਰੀਏ ਸਮਝ ਆ ਰਿਹਾ, ਮਹਿਸੂਸ ਹੋ ਰਿਹਾ ਫਿਲਹਾਲ।